ਫਿਰੋਜ਼ਪੁਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਸ਼੍ਰੀ ਗੋਇੰਦਵਾਲ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਸਰਕਾਰ ਵੱਲੋਂ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। ਤਾਂ ਬਰਿੰਦਰ ਗੋਇਲ ਨੇ ਕਿਹਾ ਕਿ ਡੈਮਾਂ ਦੇ ਵਿੱਚ ਪਾਣੀ ਵਧਣ ਦੇ ਕਾਰਨ ਦਰਿਆਵਾਂ ਦੇ ਵਿੱਚ ਹੌਲੀ-ਹੌਲੀ ਪਾਣੀ ਛੱਡਿਆ ਜਾ ਰਿਹਾ। ਉਹਨਾਂ ਕਿਹਾ ਕਿ ਅਧਿਕਾਰੀ ਚੌਵੀ ਘੰਟੇ ਹੜ੍ਹਾਂ ਦੀ ਸਥਿਤੀ ਦੇ ਨਾਲ ਤਿਆਰ ਹਨ ਅਤੇ ਸਰਕਾਰ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਵੀ ਦੇਵੇਗੀ।
ਤਾਂ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਸਰ, ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ? ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ ਜਿਹੜੇ ਬੰਨ ਨੇ ਉਹ ਪੱਕੇ ਕਰਨ ਵਾਸਤੇ, ਕਿਉਂਕਿ ਅ, ਖੁਦ ਲੱਗੇ ਹੋਏ ਆ, ਲੋਕ ਲੱਗੇ ਹੋਏ ਆ, ਸੰਸਥਾਵਾਂ ਲੱਗੀਆਂ ਹੋਈਆਂ ਨੇ ਜੀ?
ਦੇਖੋ, ਪਹਿਲੀ ਗੱਲ ਤਾਂ ਤੁਸੀਂ ਮੁਆਵਜ਼ੇ ਦੀ ਕੀਤੀ ਸੀ, ਅਸੀਂ ਮੁਆਵਜ਼ਾ ਦੇਵਾਂਗੇ। ਜੋ ਵੀ ਨੁਕਸਾਨ ਹੋਇਆ as per law, as per ਕਾਨੂੰਨ, ਅਸੀਂ ਸਾਰਾ ਉਹ ਮੁਆਵਜ਼ਾ ਵੀ ਦੇਵਾਂਗੇ।
ਬਸ ਠੀਕ ਹੈ ਸਰ, thank you.
ਦੂਜੀ ਗੱਲ ਜਿਹੜੀ ਤੁਸੀਂ ਸੈਂਟਰ ਦੀ ਗੱਲ ਕੀਤੀ ਹੈ, ਦੇਖੋ ਇਹ ਸਮਾਂ ਕਿਸੇ ਦੀ ਨੁਕਤਾਚੀਨੀ ਦਾ ਨਹੀਂ ਹੈ ਜੇ ਮੈਂ ਕਹਾਂ, ਕਿਉਂਕਿ ਅੱਜ ਸਮਾਂ ਇਹ ਹੈ ਵੀ ਸਾਰੇ ਰਲ ਮਿਲ ਕੇ ਪਹਿਲਾਂ ਇਸ ਆਫਤ ਚੋਂ ਨਿਕਲੀਏ। ਪਰ ਜੇ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਸਾਰੀਆਂ ਪ੍ਰੋਬਲਮ ਕ੍ਰੀਏਟ ਕੀਤੀਆਂ ਹੋਈਆਂ ਨੇ ਕੇਂਦਰ ਦੀਆਂ ਸਰਕਾਰਾਂ ਨੇ, ਸਾਡੇ ਪੰਜਾਬ ਦੇ ਲਈ ਕੀਤੀਆਂ ਹੋਈਆਂ ਨੇ। ਹੁਣ ਜਦੋਂ ਸਾਡੇ ਗੈਰ ਰਿਪੇਰੀਅਨ ਸਟੇਟਸ ਨੇ, ਉਹਨਾਂ ਨੂੰ ਤਾਂ ਸਾਡਾ ਪਾਣੀ ਦੇਤਾ, ਆ ਦਰਿਆਵਾਂ ਦੀ ਮਾਰ ਹੈ ਜਿਹੜੀ ਉਹ ਅਸੀਂ ਝੱਲ ਰਹੇ ਹਾਂ। ਪਾਣੀ ਵੱਧ ਆ ਗਿਆ, ਨੁਕਸਾਨ ਹੋ ਗਿਆ ਸਾਡੇ, ਸਾਡੇ ਲੋਕ ਪਰੇਸ਼ਾਨ ਹੋ ਰਹੇ ਨੇ। ਇਹਦੇ ਲਈ ਉਹਨਾਂ ਸਟੇਟਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਉਹ ਤੇ ਆਰਾਮ ਨਾਲ ਬੈਠੇ ਨੇ, ਬਲਕਿ ਸਾਨੂੰ ਨਸੀਹਤਾਂ ਦਿੰਦੇ ਆ ਕਿ ਡੈਮਾਂ ਦੇ ਵਿੱਚ ਪਾਣੀ ਭਰ ਜਾਂਦੇ ਹੋ। ਹੁਣ ਡੈਮ ਦੀ ਸਥਿਤੀ ਹੈ ਤੇਰਾਂ ਸੌ ਨੱਬੇ ਫੁੱਟ ਡੈਮ ਦੀ ਸਥਿਤੀ ਹੈ ਜਿਹੜੀ ਰੱਖੀ ਜਾ ਸਕਦੀ ਹੈ ਪਾਣੀ ਉੱਥੇ, ਤੇਰਾਂ ਸੌ ਚੁਰਾਸੀ ਫੁੱਟ ਹੋ ਗਿਆ ਤੇ ਅਸੀਂ ਤੇਰਾਂ ਸੌ ਨੱਬੇ ਤੇ ਛੱਡੀਏ, ਇਹ ਤੇ ਸਾਰੇ ਪੰਜਾਬ ਨੂੰ ਤਬਾਹ ਕਰ ਦੂਗਾ। ਅਸੀਂ ਸਿਸਟਮ ਬਣਾਇਆ ਕਿ ਹੌਲੀ ਹੌਲੀ ਛੱਡੀਏ। ਉਹਨਾਂ ਦਾ ਸਿਸਟਮ ਇਹ ਹੈ ਵੀ ਪਾਣੀ ਭਰ ਜਾਂਦੇ ਹੋ ਤਾਂ ਕਿ ਸਾਨੂੰ ਪਾਣੀ ਦਿੱਤਾ ਜਾ ਸਕੇ। ਜਦੋਂ ਸਾਡਾ ਗਲ ਘੋਟ ਕੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ ਪਾਣੀ ਦੂਜਾ ਸਟੇਟਾਂ ਨੂੰ ਦਿੱਤਾ ਗਿਆ ਸੀ, ਤਾਂ ਉਸ ਸਮੇਂ ਇਹ ਕਲਾਜ਼ ਵੀ ਸੈਂਟਰ ਗਵਰਨਮੈਂਟ ਪਾ ਦਿੰਦੀ ਵੀ ਜੇ ਪਾਣੀ ਲੈਣਾ ਉਹਨਾਂ ਦਰਿਆਵਾਂ ਦਾ ਤੇ ਉਹਨਾਂ ਦੀ ਬਰਬਾਦੀ ਵੇਲੇ ਵੀ ਕਿਤੇ ਮਾੜਾ ਮੋਟਾ ਹਿੱਸਾ ਪਾ ਦਿਓ। ਇਹ ਕੇਂਦਰ ਸਰਕਾਰ ਆਵੇ।
ਮੰਤਰੀ ਸਾਹਿਬ, ਲਾਸਟ ਕੁਐਸਚਨ।